ਸਮਾਜ ਸੇਵਾ ਦੇ ਖੇਤਰ ਵਿੱਚ ਇੱਕ ਹੋਰ ਪਹਿਲ ਕਦਮੀ ਕਰਦਿਆਂ ਹੋਇਆਂ ਪਿੰਡ ਖਾਨੋਵਾਲ ਦੇ ਅੱਖਾਂ ਦੇ ਮਾਹਰ ਡਾਕਟਰ ਰਮਨਦੀਪ ਵੱਲੋਂ ਵੱਖਰਾ ਉਪਰਾਲਾ ਕੀਤਾ ਗਿਆ, ਜਿਸ ਤਹਿਤ ਦੱਸ ਦਈਏ ਸੰਤ ਬਾਬਾ ਹਜ਼ਾਰਾ ਸਿੰਘ ਨਿੱਕੇ ਗੁੰਮਨਾ ਵਾਲਿਆਂ ਦੀ ਯਾਦ 'ਚ ਸਥਿਤ ਗੁਰਦੁਆਰਾ ਤਪ ਸਥਾਨ ਵਿਖੇ ਡਾਕਟਰ ਰਮਨਦੀਪ ਸਿੰਘ ਵੱਲੋਂ 2000 ਦੇ ਕਰੀਬ ਲੋਕਾਂ ਨੂੰ ਅੱਖਾਂ ਦੀ ਸਫਾਈ ਲਈ ਮੁਫਤ ਆਈ ਡ੍ਰੌਪ ਜਿਹੜੇ ਨੇ ਉਹ ਵੰਡੇ ਗਏ ਨੇ। ਤੇ ਡਾਕਟਰ ਰਮਨਦੀਪ ਸਿੰਘ ਜੋ ਹਰ ਐਤਵਾਰ ਤਪ ਸਥਾਨ ਨਿੱਕੇ ਗੁੰਮਨਾ ਵਿਖੇ ਮਰੀਜ਼ਾਂ ਦੀ ਅੱਖਾਂ ਦੀ ਮੁਫਤ ਜਾਂਚ ਕਰਦੇ ਨੇ, ਉਹਨਾਂ ਵੱਲੋਂ ਅੱਜ ਮਰੀਜ਼ਾਂ ਦੇ ਲਈ ਇੱਕ ਵਿਸ਼ੇਸ਼ ਕੈਂਪ ਜਿਹੜਾ ਹੈ ਲਗਾਉਂਦਿਆਂ ਹੋਇਆ 2000 ਦਾਰੂ ਜਿਹੜਾ ਹੈ ਉਹ ਵੰਡਿਆ ਗਿਆ, ਅੱਖਾਂ ਦਾ ਦਾਰੂ ਵੰਡਿਆ ਗਿਆ ਹੈ ਤੇ ਅੱਖਾਂ ਦੀ ਸਾਂਭ ਸੰਭਾਲ ਸੰਬੰਧੀ ਡਾਕਟਰ ਰਮਨਦੀਪ ਸਿੰਘ ਨੇ ਕੁਝ ਸੁਝਾਅ ਵੀ ਜਿਹੜੇ ਨੇ ਉਹ ਸਾਂਝੇ ਕੀਤੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਬੇਨਤੀ ਇਹ ਆ ਵੀ ਹਰ ਐਤਵਾਰ ਵਾਲੇ ਦਿਨ ਇੱਥੇ ਅੱਖਾਂ ਚੈੱਕਅਪ ਕੀਤਾ ਜਾਂਦਾ, free checkup, free checkup, free ਪਰਚੀ। ਨਾ ਕੋਈ ਚੈੱਕਅਪ ਦਾ ਪੈਸਾ ਲਿਆ ਜਾਂਦਾ, ਨਾ ਕਿ ਪਰਚੀ ਦਾ ਪੈਸਾ ਲਿਆ ਜਾਂਦਾ। ਅੱਜ ਅਸੀਂ ਇੱਥੇ ਇੱਕ ਲੰਗਰ ਹਾਲ ਦੇ ਲਾਗੇ ਇੱਕ ਕੈਂਪ ਰੱਖਿਆ ਆ, ਕਿਉਂਕਿ ਗਰਮੀ ਦਾ ਮੌਸਮ ਆ, ਆਈ ਫਲੂ ਬਹੁਤ ਹੋ ਰਹੇ ਨੇ, ਅੱਖਾਂ ਖਰਾਬ ਹੋ ਰਹੀਆਂ ਨੇ ਤੇ ਅਸੀਂ ਸੰਗਤ ਨੂੰ 2000 ਦੇ ਲਾਗੇ ਦਾਰੂ ਫ੍ਰੀ ਵੰਡਣ ਲੱਗੇ, ਬਿਨਾਂ ਪੈਸੇ ਤੋਂ, ਨਿਸ਼ਕਾਮ ਸੇਵਾ। ਤੇ ਜੋ ਸੰਗਤ ਦਾ ਭਲਾ ਹੋ ਸਕੇ, ਸਿਰਫ ਅੱਖਾਂ ਦੀ ਸਫਾਈ ਵਾਸਤੇ ਆਏ ਨਾ। ਨਿੱਕੇ ਇਹ ਛੋਟੇ ਬੱਚੇ 5 ਸਾਲ ਨੀਚੇ ਨਹੀਂ ਪਾ ਸਕਦੇ ਤੇ ਬਣੀ ਅੱਖ ਵਾਲੇ ਨਹੀਂ ਪਾ ਸਕਦੇ। ਜਿੰਨੇ ਯੰਗ ਏਜ ਨੇ ਉਹ ਸਾਰੇ ਹੀ ਪਾ ਸਕਦੇ ਨੇ ਅੱਖਾਂ ਸਫਾਈ ਵਾਸਤੇ। ਤੇ ਸੰਤਾਂ ਦੇ ਚਰਨਾਂ ਵਿੱਚ ਇਹ ਸੇਵਾ ਹੈ ਜੀ, ਜਿੰਨੀ ਕੀਤੀ ਜਾਵੇ ਉਨੀ ਥੋੜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਵਧਾਨੀ ਜੀ, ਪਹਿਲੀ ਗੱਲ ਤੇ ਇਹ ਆ ਵੀ ਮੋਬਾਈਲ ਫੋਨ ਬਹੁਤ ਜ਼ਿਆਦਾ ਬੱਚਿਆਂ ਕੋਲ, ਘਰ ਘਰ ਮੋਬਾਈਲ ਫੋਨ ਆ। ਜਦੋਂ ਬੱਚੇ ਫੋਨ ਤੁਹਾਡੇ ਦੇਖਦੇ ਆ, 3 ਤੋਂ 5 ਸੈਕਿੰਡ ਹੋ ਜਾਣ ਫੋਨ ਦੇਖਦੇ ਆ, 3 ਤੋਂ 5 ਸੈਕਿੰਡ, ਤੇ ਅੱਖ ਦੀ ਪਲਕ ਝਮਕਣੀ ਆ। ਫੋਨ ਸਿਰਹਾਣੇ ਰੱਖ ਕੇ ਬੱਚਿਆਂ ਨੇ ਨਹੀਂ ਸੌਣਾ। ਲਾਈਟ ਰੂਮ the of ਕਰਕੇ ਫੋਨ ਨਹੀਂ ਦੇਖਣਾ। ਤਿੰਨ ਟਾਈਮ ਦੋ ਦੋ ਬੁੱਕ ਅੱਖਾਂ ਨੂੰ ਹਲਕੇ ਹਲਕੇ ਲਾਉਣੇ ਆ, ਪਾਣੀ ਦੀ ਨਮੀ ਆਵੇ ਅੱਖਾਂ ਨੂੰ। ਸੋ ਜੂਸ ਗਾਜਰ ਦਾ ਪੀਣ, ਹਰੀ ਸੌਂਫ, ਬਦਾਮ ਤੇ ਮਿਸ਼ਰੀ ਦਾ ਮਿਸ਼ਰਣ ਬਣਾ ਕੇ, ਪੀਸ ਕੇ ਉਹ ਸ਼ਾਮ ਨੂੰ ਇੱਕ ਇੱਕ ਚਮਚ ਬੱਚੇ ਖਾਇਆ ਕਰਨ। ਅੱਖਾਂ ਦੀ ਐਕਸਰਸਾਈਜ਼ ਕਰਿਆ ਕਰਨ, ਨੰਗੇ ਪੈਰ ਘੁੰਮਿਆ ਕਰਨ, ਕੱਚਾ ਔਲਾ ਖਾ ਸਕਦੇ ਨੇ। ਬਹੁਤ ਕੁਝ ਹੁੰਦਾ ਕਰਨ ਵਾਸਤੇ। ਸਿਰ ਵਿੱਚ ਤੇ ਪੈਰ ਦੀਆਂ ਤਲੀਆਂ ਦੇ ਵਿੱਚ ਤੇਲ ਸਰੋਂ ਦੀ ਮਾਲਿਸ਼ ਕਰ ਸਕਦੇ ਨੇ। ਬੱਚੇ ਦਾ ਆਪ ਧਿਆਨ ਰੱਖੋ, ਬੱਚੇ ਨੂੰ ਐਨਕ ਲੱਗ ਰਹੀ ਆ ਤੇ ਜਿਹੜਾ ਲੱਖ ਰੁਪਏ ਲਾਗੇ ਅੱਜ ਕੱਲ੍ਹ ਰੇਟ ਆ ਮਾਰਕੀਟ ਵਿੱਚ, ਹਸਪੀਟਲਾਂ ਵਿੱਚ ਜਾਈਏ ਨਾ ਤੇ ਡਾਕਟਰ ਸਾਹਿਬ ਜਿੰਨੇ ਵੀ ਹਸਪੀਟਲ ਨੇ ਅੱਖਾਂ ਦੇ ਲੇਜ਼ਰ ਵਾਲੇ, ਚਸ਼ਮਾ ਉਤਾਰਨ ਦਾ ਜੋ ਰੇਟ ਚੱਲ ਰਿਹਾ ਮਾਰਕੀਟ 'ਚ, ਉਹ 1 ਲੱਖ ਰੁਪਏ ਲਾਗੇ ਆ। ਤੇ ਸੋ ਇਹ ਨੌਬਤ ਨਾ ਆਵੇ, ਚਸ਼ਮੇ ਨਾ ਲੱਗਣ ਤੇ ਚਸ਼ਮੇ ਉਤਾਰਨ ਦੇ ਪੈਸੇ ਨਾ ਲੱਗਣ। ਸੋ ਆਪਣੇ ਬੱਚਿਆਂ ਦਾ ਆਪ ਧਿਆਨ ਰੱਖੋ। ਤੁਹਾਡੀ ਸਾਰਾ ਜੀਵਨ, ਤੁਹਾਡੀ ਸਾਰੀ ਜ਼ਿੰਦਗੀ ਬੱਚਿਆਂ ਦੇ ਜੀਵਨ ਤੇ ਡਿਪੈਂਡ ਕਰਦੀ ਆ। ਸੋ ਸਰਬੱਤ ਦਾ ਭਲਾ ਹੋਵੇ, ਸਿੱਖ ਦਾ ਕੰਮ ਹੈ ਭਲਾ ਕਰਨਾ। ਬਾਣੀ ਚ ਆਉਂਦਾ ਨਾ, ਕਾਗਾ ਕਰੰਗ ਢੰਢੋਲਿਆ ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਾਸ਼ੂ ਪਿਰ ਦੇਖਣ ਕੀ ਆਸ। ਇਹ ਅੱਖਾਂ ਬਹੁਤ ਕੀਮਤੀ, ਨਜ਼ਰ ਬਹੁਤ ਕੀਮਤੀ ਆ। ਸੋ ਇਹਦਾ ਧਿਆਨ ਰੱਖੋ ਤੇ ਹਰ ਵੇਲੇ ਜੋ ਮੋਟਰਸਾਈਕਲ ਤੇ ਜਾਂਦੇ ਹੋ, ਬਾਈਕ ਤੇ, ਚਸ਼ਮਾ ਜ਼ਰੂਰ ਲਗਾਓ, ਕਿਉਂਕਿ ਰੋਡ ਬਹੁਤ ਗੰਦੇ ਨੇ, ਜਿੱਥੇ ਘੱਟਾ ਮਿੱਟੀ ਬਹੁਤ ਗੰਦਗੀ ਹੁੰਦੀ, ਅੱਖਾਂ 'ਚ ਪੈਂਦੀ ਆ, ਅੱਖਾਂ ਖਰਾਬ ਹੁੰਦੀਆਂ ਨੇ, ਆਈ ਫਲੂ ਹੁੰਦੇ ਨੇ। ਸੋ ਇਹ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।